ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Business Channel. ਅੱਜ ਦੀ ਸਭ ਤੋਂ ਵੱਡੀ ਖਬਰ Canada ਦੀ ਨਵੀਂ ਸਰਕਾਰ ਵੱਲੋਂ ਆਈ ਹੈ। ਅੱਜ Canada ਦੇ ਨਵੇਂ ਪ੍ਰਧਾਨ ਮੰਤਰੀ Mark Carney ਦੀ ਪਹਿਲੀ ਪ੍ਰੈਸ ਕਾਨਫਰੰਸ ਹੋਈ ਤੇ immigration ਤੇ ਉਹਨਾਂ ਨੇ ਸਾਫ਼ ਸਿੱਧੀਆਂ ਗੱਲਾਂ ਕਰ ਦਿੱਤੀਆਂ ਹਨ। ਉਹਨਾਂ ਨੇ ਕਿਹਾ ਕਿ Canada 'ਚ immigration ਨੂੰ ਹੁਣ ਇੱਕ ਸਸਟੇਨੇਬਲ ਲੈਵਲ ਤੇ ਲਿਆਉਣਾ ਹੈ। ਸਪਸ਼ਟ ਤੌਰ ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਨਵੇਂ ਸਟੂਡੈਂਟਸ, ਵਰਕ ਪਰਮਿਟ ਹੋਲਡਰਸ ਜਾਂ ਟੈਂਪਰੇਰੀ ਰੈਜ਼ੀਡੈਂਟਸ ਹਨ, ਉਹਨਾਂ ਦੀ ਗਿਣਤੀ 2028 ਤੱਕ Canada ਦੀ ਕੁੱਲ ਆਬਾਦੀ ਦੇ ਸਿਰਫ 5% ਤੱਕ ਲਿਆਂਦੀ ਜਾਵੇਗੀ। ਇਸ ਦਾ ਮਤਲਬ ਇਹ ਹੋਇਆ ਕਿ ਸਟੂਡੈਂਟਸ ਅਤੇ ਵਰਕ ਪਰਮਿਟ ਹੋਲਡਰਸ ਲਈ ਪਹਿਲਾਂ ਵਾਂਗ ਹੀ ਰੂਲ ਘੱਟੋ-ਘੱਟ ਅਗਲੇ 2 ਸਾਲ ਤੱਕ ਸੇਮ ਰਹਿਣਗੇ। IRCC ਵੱਲੋਂ ਅੱਜ ਇੱਕ ਸਪੈਸ਼ਲ PR draw ਕੱਢਿਆ ਗਿਆ ਸੀ, ਜੋ ਟੀਚਰਸ ਅਤੇ ਐਜੂਕੇਟਰਸ ਲਈ ਸੀ। ਇਸ ਦੇ ਨਾਲ-ਨਾਲ ਫ੍ਰੈਂਚ ਬੋਲਣ ਵਾਲਿਆਂ ਲਈ ਇਸ ਸਾਲ ਸਭ ਤੋਂ ਵੱਧ PR ਡਰਾਜ਼ ਆ ਚੁੱਕੇ ਹਨ। ਕਹਿ ਸਕਦੇ ਹਾਂ ਕਿ Canada ਹੁਣ ਫ੍ਰੈਂਚ ਬੋਲਣ ਵਾਲਿਆਂ ਨੂੰ ਤਰਜੀਹ ਦੇ ਰਿਹਾ ਹੈ। ਇਹ ਵੀ ਸਾਫ਼ ਹੋ ਗਿਆ ਹੈ ਕਿ Temporary workers, ਜਿਵੇਂ ਕਿ ਕੰਸਟਰਕਸ਼ਨ, ਐਗਰੀਕਲਚਰ ਜਾਂ ਫੈਕਟਰੀ ਲੇਬਰ, ਉਹਨਾਂ ਲਈ ਵੀ ਕੁਝ ਨਵੇਂ ਨਿਯਮ ਲਾਗੂ ਹੋਣਗੇ। IRCC ਹੁਣ ਕੈਟਾਗਰੀ ਸਪੈਸੀਫਿਕ ਡਰਾਜ਼ ਤੇ ਜ਼ੋਰ ਦੇ ਰਿਹਾ ਹੈ, ਜਿਸ ਦਾ ਮਤਲਬ ਇਹ ਹੈ ਕਿ ਤੁਹਾਡੀ ਆਕੂਪੇਸ਼ਨ ਕੈਟਾਗਰੀ ਜੇ Canada ਦੀ ਡਿਮਾਂਡ ਵਿੱਚ ਹੈ, ਤਾਂ ਤੁਹਾਡੇ PR ਦੇ ਚਾਂਸਸ ਜ਼ਿਆਦਾ ਹਨ। ਇਹ ਨਵੀਆਂ ਪਾਲਿਸੀਜ਼ ਹੁਣ ਇਹ ਵੀ ਦਰਸਾਉਂਦੀਆਂ ਹਨ ਕਿ Canada ਹੁਣ ਕੁਆਂਟੀਟੀ ਤੇ ਨਹੀਂ, ਕੁਆਲਿਟੀ ਦੀ immigration ਚਾਹੁੰਦਾ ਹੈ। ਜਦੋਂ Liberal party ਨੇ ਆਪਣਾ ਚੋਣ ਪ੍ਰਚਾਰ ਚਲਾਇਆ ਸੀ, ਤਾਂ immigration ਇੱਕ ਵੱਡਾ ਮੁੱਦਾ ਸੀ। ਉਹਨਾਂ ਨੇ ਸਿਰੇ ਦੀ ਗੱਲ ਕੀਤੀ ਸੀ ਕਿ PR ਦੇ ਨਵੇਂ ਮਾਪਦੰਡ ਬਣਾਏ ਜਾਣਗੇ, Temporary workers ਦੀ ਲਿਮਿਟ ਫਿਕਸ ਕੀਤੀ ਜਾਵੇਗੀ, immigration ਨੂੰ ਸਸਟੇਨੇਬਲ ਅਤੇ ਸੁਸਾਇਟੀ ਫਰੈਂਡਲੀ ਬਣਾਇਆ ਜਾਵੇਗਾ। ਤਾਂ ਦੋਸਤੋ, ਇਹ ਸਾਰੀਆਂ ਖਬਰਾਂ ਸਾਨੂੰ ਇਹ ਦੱਸਦੀਆਂ ਹਨ ਕਿ Canada ਹੁਣ immigration ਵਿੱਚ ਕੁਆਲਿਟੀ ਤੇ ਫੋਕਸ ਕਰ ਰਿਹਾ ਹੈ। ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਿਸ ਆਕੂਪੇਸ਼ਨ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਇੱਕ ਨਵੇਂ ਅਪਡੇਟ ਦੇ ਨਾਲ।